ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਬਿਰਤਾਂਤ, ਉਸ ਉਹਨਾਂ ਦਾ ਮੁੱਢਲਾ ਜੀਵਨ ਭਾਗ ਪਹਿਲਾ ਸ਼ੁਰੂ ਹੋਇਆ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਸਦਕਾ, ਤਾਂ ਕਿ ਮੈਂ ਹਰ ਗੁਰੂ ਸਾਹਿਬ ਦਾ ਪੂਰਾ ਜੀਵਨ ਤੁਹਾਡੇ ਤੱਕ ਪਹੁੰਚਾ ਸਕਾਂ। ਤੁਸੀਂ ਜ਼ਰੂਰ ਸਮਾਂ ਕੱਢ ਕੇ ਜ਼ਰੂਰ ਸੁਣਨਾ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਮੁੱਢਲੇ ਜੀਵਨ ਤੋਂ ਉਹਨਾਂ ਦੀਆਂ ਜਮਾਂਦਰੂ ਪ੍ਰਤਿਭਾਵਾਂ ਬਾਰੇ ਕਾਫੀ ਕੁਝ ਪਤਾ ਲੱਗਦਾ ਹੈ। ਜਦੋਂ ਗੁਰੂ ਸਾਹਿਬ ਕੁਝ ਮਹੀਨੇ ਦੇ ਸਨ ਤਾਂ ਉਹਨਾਂ ਨੇ ਭੀਖਣ ਸ਼ਾਹ ਦੀਆਂ ਦੋਵੇਂ ਕੁੰਜੀਆਂ ਉੱਤੇ ਹੱਥ ਰੱਖ ਕੇ ਆਪਣਾ ਪਿਆਰ ਸਾਰੀ ਮਨੁੱਖਤਾ ਦੇ ਨਾਲ ਦਰਸਾ ਦਿੱਤਾ ਸੀ। ਮਹਾਨ ਕੋਸ਼ ਅਨੁਸਾਰ ਭੀਖਣ ਸ਼ਾਹ ਮੁਸਲਮਾਨ ਫਕੀਰ ਪਿੰਡ ਸਿਆਣਾ ਨੇੜੇ ਪਿਹੋਵਾ ਹਰਿਆਣਾ ਦਾ ਰਹਿਣ ਵਾਲਾ ਸੀ। ਉਹ ਪਟਨੇ ਆਇਆ। ਉਸਨੇ ਦੋ ਕੁੰਜੀਆਂ ਗੁਰੂ ਸਾਹਿਬ ਅੱਗੇ ਰੱਖੀਆਂ। ਉਹ ਪਤਾ ਕਰਨਾ ਚਾਹੁੰਦਾ ਸੀ ਕਿ ਗੁਰੂ ਸਾਹਿਬ ਹਿੰਦੂਆਂ ਦੇ ਰਾਖੇ ਹਨ ਜਾਂ ਮੁਸਲਮਾਨਾਂ ਦੇ। ਗੁਰੂ ਸਾਹਿਬ ਉਸ ਵੇਲੇ ਕੁਝ ਕੁ ਮਹੀਨਿਆਂ ਦੇ ਬੱਚੇ ਹੀ ਸਨ। ਉਹਨਾਂ ਨੇ ਦੋਵੇਂ ਕੁੰਜੀਆਂ 'ਤੇ ਹੱਥ ਰੱਖ ਦਿੱਤੇ ਅਤੇ ਪ੍ਰਗਟ ਕੀਤਾ ਕਿ ਉਹ ਸਾਰੇ ਸੰਸਾਰ ਦੇ ਲੋਕਾਂ ਦੇ ਹੱਕ ਵਿੱਚ ਹਨ, ਕਿਸੇ ਇੱਕ ਫਿਰਕੇ ਦੇ ਹੱਕ ਵਿੱਚ ਨਹੀਂ। ਪਟਨਾ ਸੋਲ੍ਹਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਇੱਕ ਛੋਟਾ ਜਿਹਾ ਕਸਬਾ ਸੀ। ਮੁਗਲ ਬਾਦਸ਼ਾਹ ਅਕਬਰ ਦੇ ਜ਼ਮਾਨੇ ਵਿੱਚ ਪਟਨਾ ਸ਼ਹਿਰ ਦੀ ਮਹਾਨਤਾ ਰਾਜਧਾਨੀ ਹੋਣ ਕਰਕੇ ਵਧੀ ਸੀ। ਪਟਨਾ ਦਾ ਵਿਕਾਸ ਸਿੱਖ ਧਰਮ ਦੇ ਵਿਕਾਸ ਦੇ ਨਾਲ ਹੀ ਹੋਇਆ ਹੈ। ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਦੀ ਆਖਰੀ ਪੌੜੀ ਵਿੱਚ ਪਟਨੇ ਅਤੇ ਢਾਕੇ ਦਾ ਜ਼ਿਕਰ ਕੀਤਾ ਹੈ। ਜਨਮ ਸਾਖੀ ਮਿਹਰਬਾਨ, ਜੋ ਪੁਰਾਤਨ ਸਾਖੀਆਂ ਵਿੱਚੋਂ ਇੱਕ ਹੈ, ਉਸ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਹਾਜੀਪੁਰ ਪਟਨਾ ਗਏ। ਹਾਜੀਪੁਰ ਗੰਗਾ ਦੀ ਸਹਾਇਕ ਨਦੀ ਗੰਡਕ ਦੇ ਪੂਰਬੀ ਕਿਨਾਰੇ ਗੰਗਾ ਸੰਗਮ ਦੇ ਨੇੜੇ ਅਤੇ ਪਟਨਾ ਨਗਰ ਦੇ ਸਾਹਮਣੇ ਗੰਗਾ ਦਰਿਆ ਦੇ ਉੱਤਰੀ ਪਾਸੇ ਥੋੜ੍ਹੀ ਦੂਰੀ 'ਤੇ ਹੈ।
ਹਾਜੀਪੁਰ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਇੱਕ ਇਤਿਹਾਸਿਕ ਗੁਰਦੁਆਰਾ ਹੈ। ਹਾਜੀਪੁਰ ਨੂੰ ਹਾਜੀ ਇਲਿਆਸ ਜਾਂ ਸ਼ਮਸ਼ੁਦੀਨ ਇਲਿਆਸ, ਜੋ ਬੰਗਾਲ ਦਾ ਬਾਦਸ਼ਾਹ ਸੀ, ਨੇ ਤੇਰਾਂ ਸੌ ਪੰਤਾਲੀ ਈਸਵੀ ਤੋਂ ਪੰਦਰਾਂ ਸੌ ਅਠਵੰਜਾ ਈਸਵੀ ਦੇ ਵਿਚਕਾਰ ਆਬਾਦ ਕੀਤਾ ਸੀ। ਦਸਵੇਂ ਪਾਤਸ਼ਾਹ ਜੀ ਦਾ ਬਚਪਨ ਦਾ ਨਾਂ ਗੋਬਿੰਦ ਰਾਏ ਸੀ। ਉਹਨਾਂ ਨੂੰ ਆਪਣੇ ਮਾਮੇ ਕਿਰਪਾਲ ਚੰਦ ਦੀ ਸੁਘੜ ਅਗਵਾਈ ਪ੍ਰਾਪਤ ਹੋਈ, ਜੋ ਲਖਨੌਰ ਦੇ ਰਹਿਣ ਵਾਲੇ ਲਾਲ ਚੰਦ ਸੁਬਖੀ ਖੱਤਰੀ ਦੇ ਸੁਪੁੱਤਰ ਅਤੇ ਮਾਤਾ ਗੁਜਰੀ ਸਪੁੱਤਰੀ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਭਰਾ ਸਨ। ਮਾਮਾ ਕਿਰਪਾਲ ਚੰਦ ਸ੍ਰੀ ਗੁਰੂ ਹਰਰਾਏ ਜੀ ਦੀ ਫੌਜ ਵਿੱਚ ਰਹੇ ਸਨ ਅਤੇ ਸਦਾ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਰਹਿੰਦੇ ਸਨ। ਜਦੋਂ ਬਾਬਾ ਬਕਾਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੀਹਾ ਮਸੰਦ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਗੋਲੀ ਚਲਾ ਕੇ ਹਮਲਾ ਕੀਤਾ, ਉਦੋਂ ਗੁਰੂ ਸਾਹਿਬ ਜੀ ਦੇ ਕੋਲ ਮਾਮਾ ਕਿਰਪਾਲ ਚੰਦ ਹੀ ਸਨ। ਜਦੋਂ ਗੁਰੂ ਸਾਹਿਬ ਪਟਨਾ ਗਏ, ਉਦੋਂ ਵੀ ਖਜ਼ਾਨਚੀ ਅਤੇ ਡੇਰੇ ਕਾਫਲੇ ਦੇ ਪ੍ਰਬੰਧਕ ਦੇ ਤੌਰ ਤੇ ਉਹ ਗੁਰੂ ਸਾਹਿਬ ਨਾਲ ਗਏ ਸਨ। ਪਟਨੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਗੈਰ ਹਾਜ਼ਰੀ ਵਿੱਚ ਵੀ ਉਹ ਗੁਰੂ ਸਾਹਿਬ ਦੇ ਪਰਿਵਾਰ ਦਾ ਅਤੇ ਗੋਬਿੰਦ ਰਾਏ ਜੀ ਦਾ ਧਿਆਨ ਰੱਖਦੇ ਸਨ ਅਤੇ ਬਾਹਰਲੇ ਖਤਰਿਆਂ ਤੋਂ ਵੀ ਬਚਾਉਂਦੇ ਰਹੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਬਿਹਾਰ ਦੀ ਰਾਜਧਾਨੀ ਪਟਨਾ ਵਿੱਚ ਹੋਇਆ ਹੈ, ਜੋ ਕਿ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਹੈ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਹਾਜੀਪੁਰ ਬਿਹਾਰ ਦੀ ਰਾਜਧਾਨੀ ਰਿਹਾ ਹੈ। ਇੱਕ ਹੋਰ ਗੱਲ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਥੇ ਜਾਣ ਦੀ ਪੁਸ਼ਟੀ ਕਰਦੀ ਹੈ ਕਿ ਹਾਜੀਪੁਰ ਸੋਨਪੁਰ ਦੇ ਮੇਲੇ ਵਾਸਤੇ ਪ੍ਰਸਿੱਧ ਸੀ, ਜਿਹੜਾ ਕਿ ਹਾਜੀਪੁਰ ਲੱਗਦਾ ਸੀ। ਇਹ ਮੇਲਾ ਇਸ ਇਲਾਕੇ ਦਾ ਵੱਡਾ ਮੇਲਾ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮੇਲਿਆਂ ਉੱਤੇ ਪ੍ਰਚਾਰ ਕਰਨਾ ਪਸੰਦ ਕਰਦੇ ਸਨ। ਸ੍ਰੀ ਪਟਨਾ ਸਾਹਿਬ ਵਿਖੇ ਨਿਵਾਸ ਅਤੇ ਮਦਰ ਦੇਸ਼ ਪੰਜਾਬ ਜਾਣਾ।
ਸ਼੍ਰੀ ਪਟਨਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਠਹਿਰਨ ਦੇ ਨਾਲ ਸੰਬੰਧਿਤ ਕਈ ਥਾਵਾਂ ਹਨ, ਜਿੱਥੇ ਗੁਰਦੁਆਰਾ ਸਾਹਿਬਾਨ ਬਣੇ ਹੋਏ ਹਨ। ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਗੁਰਦੁਆਰਾ ਮਹਿਣੀ ਸੰਗਤ ਹੈ। ਰਾਜਾ ਫਤਿਹ ਚੰਦ ਮਹਿਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪੱਕਾ ਸ਼ਰਧਾਲੂ ਸਿੱਖ ਸੀ। ਜਦੋਂ ਦਸਵੇਂ ਪਾਤਸ਼ਾਹ ਅਤੇ ਸਾਥੀ ਬੱਚਿਆਂ ਦੇ ਨਾਲ ਖੇਡਦੇ-ਖੇਡਦੇ ਉਸਦੇ ਘਰ ਜਾਂਦੇ ਸਨ, ਤਾਂ ਉਹ ਪੂੜੀਆਂ ਅਤੇ ਰਿੰਨ੍ਹੇ ਹੋਏ ਛੋਲਿਆਂ ਦੇ ਨਾਲ ਸਾਰੇ ਬੱਚਿਆਂ ਦੀ ਸੇਵਾ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਵਿੱਚ ਹੁਣ ਤੱਕ ਛੋਲਿਆਂ ਦਾ ਪ੍ਰਸਾਦ ਮਿਲਦਾ ਹੈ ਪ੍ਰਸ਼ਾਦ ਮਿਲਦਾ ਹੈ। ਇੱਕ ਗੁਰਦੁਆਰਾ ਗੰਗਾ ਨਦੀ ਦੇ ਕਿਨਾਰੇ ਬਣਿਆ ਹੋਇਆ ਹੈ, ਜਿੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਸਨ ਅਤੇ ਜਿੱਥੇ ਉਹਨਾਂ ਨੇ ਦੋ ਸੁਨਹਿਰੀ ਕੰਗਣ ਇੱਕ-ਇੱਕ ਕਰਕੇ ਨਦੀ ਵਿੱਚ ਸੁੱਟ ਦਿੱਤੇ ਸਨ। ਉਸ ਸਥਾਨ ਉੱਤੇ ਬਣੇ ਗੁਰਦੁਆਰਾ ਸਾਹਿਬ ਦਾ ਨਾਂ ਕੰਗਣ ਘਾਟ ਹੈ। ਮੈਕਾਲਿਫ ਅਨੁਸਾਰ ਗੁਰੂ ਸਾਹਿਬ ਇੱਥੇ ਬੱਚਿਆਂ ਨਾਲ ਮਿਲ ਕੇ ਬਾਰੀ ਸਿਰ ਤੀਰ ਕਮਾਨ ਨਾਲ ਨਿਸ਼ਾਨਾ ਲਾਉਣ ਦਾ ਅਭਿਆਸ ਕਰਦੇ ਸਨ। ਅਸਾਮ ਤੋਂ ਵਾਪਸ ਆਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰਿਵਾਰ ਨੂੰ ਪਟਨੇ ਮਿਲੇ, ਫਿਰ ਉੱਥੋਂ ਪੰਜਾਬ ਵੱਲ ਚੱਲ ਪਏ। ਜਦ ਬਾਲ ਗੋਬਿੰਦ ਰਾਏ ਤੇ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਅਤੇ ਮਾਮਾ ਕਿਰਪਾਲ ਚੰਦ ਪਟਨਾ ਸਾਹਿਬ ਤੋਂ ਚੱਲਣ ਲੱਗੇ, ਤਾਂ ਪਟਨਾ ਦੀ ਸੰਗਤ ਨੇ ਬੇਨਤੀ ਕੀਤੀ ਕਿ ਗੋਬਿੰਦ ਰਾਏ ਦੇ ਪੰਘੂੜੇ ਨੂੰ ਇੱਥੇ ਛੱਡ ਜਾਵੋ, ਤਾਂ ਕਿ ਅਸੀਂ ਇਸ ਖੂਬਸੂਰਤ ਖੂਬਸੂਰਤ ਪੰਘੂੜੇ ਦੇ ਦਰਸ਼ਨ ਕਰ ਸਕੀਏ ਅਤੇ ਬਾਲ ਗੁਰੂ ਸਾਹਿਬ ਨੂੰ ਯਾਦ ਕਰ ਸਕੀਏ। ਇਹ ਪੰਘੂੜਾ ਅੱਜ ਤੱਕ ਤੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ ਵਿਖੇ ਸੁਰੱਖਿਅਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਯਾਗਰਾਜ, ਇਲਾਹਾਬਾਦ, ਅਯੁੱਧਿਆ ਆਦਿ ਨਗਰਾਂ ਦੇ ਹੁੰਦੇ ਹੋਏ ਤੋਂ ਹੁੰਦੇ ਹੋਏ ਲਖਨੌਰ ਪਹੁੰਚ ਗਏ। ਲਖਨੌਰ ਅੰਬਾਲਾ ਛਾਉਣੀ ਤੋਂ ਚਾਰ ਮੀਲ ਛੇ ਸੱਤ ਕਿਲੋਮੀਟਰ ਦੀ ਵਿੱਥ 'ਤੇ ਹੈ। ਮਾਤਾ ਗੁਜਰੀ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਹਿਲ ਦੇ ਪਿਤਾ ਲਾਲ ਚੰਦ ਇੱਥੋਂ ਦੇ ਰਹਿਣ ਵਾਲੇ ਸਨ। ਕਨਿੰਘਮ ਅਨੁਸਾਰ ਲਖਨੌਰ ਦਾ ਪੁਰਾਣਾ ਨਾਮ ਕਾਮੇਸ਼ਵਰ ਸੀ, ਜੋ ਪਹਿਲਾਂ ਸਮੇਂ ਦੇ ਵਿੱਚ ਇੱਕ ਤੀਰਥ ਅਸਥਾਨ ਸੀ ਅਤੇ ਉਸ ਦੀ ਥਾਂ ਹੁਣ ਲਖਨੌਰ ਵਸਿਆ ਹੈ।
ਤੇਰਾਂ ਸਤੰਬਰ ਸੋਲਾਂ ਸੌ ਸੱਤਰ ਈਸਵੀ ਨੂੰ ਬਾਲ ਗੋਬਿੰਦ ਰਾਏ ਜੀ ਆਪਣੇ ਨਾਨਕੇ ਘਰ ਗਏ। ਉਹਨਾਂ ਦੇ ਵੱਡੇ ਮਾਮੇ ਮਿਹਰ ਚੰਦ ਨੇ ਉਹਨਾਂ ਦੇ ਦਰਸ਼ਨ ਕੀਤੇ। ਭਾਈ ਮਿਹਰ ਚੰਦ ਨੇ ਗੁਰੂ ਸਾਹਿਬ ਦਾ ਸਰਵਾਰਣਾ ਕੀਤਾ ਅਤੇ ਸਾਹਮਣੇ ਕੱਪੜੇ ਪਵਾਏ। ਗੁਰੂ ਸਾਹਿਬ ਦੇ ਦਰਸ਼ਨ ਕਰਨ ਭੀਖਣ ਸ਼ਾਹ ਜੋ ਪਟਨੇ ਗਿਆ ਸੀ, ਉਹ ਬਾਲ ਗੋਬਿੰਦ ਰਾਏ ਜੀ ਨੂੰ ਲਖਨੌਰ ਮਿਲਿਆ। ਆਰਫ ਪੀਰ ਗੁਰੂ ਸਾਹਿਬ ਨੂੰ ਉਚੇਚਾ ਮਿਲਣ ਆਇਆ। ਇਹਨਾਂ ਥਾਵਾਂ ਦਾ ਹਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪ੍ਰਸਤਾਵਾ ਵਾਲੀ ਪੋਥੀ ਦੇ ਵਿੱਚ ਦੇ ਚੁੱਕੇ ਹਾਂ। ਕੁਝ ਲਿਖਾਰੀ ਲਿਖਦੇ ਹਨ ਕਿ ਭੀਖਣ ਸ਼ਾਹ ਬਾਲ ਗੋਬਿੰਦ ਰਾਏ ਜੀ ਨੂੰ ਪਟਨੇ ਨਹੀਂ, ਲਖਨੌਰ ਮਿਲਿਆ ਸੀ। ਭੀਖਣ ਸ਼ਾਹ ਨੇ ਲਖਨੌਰ ਵਿਖੇ ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਸਾਹਿਬ ਅੱਗੇ ਦੋ ਕੁੱਜੇ ਰੱਖੇ। ਉਹਨਾਂ ਨੇ ਦੋਹਾਂ ਕੁੱਜਿਆਂ ਦੇ ਉੱਤੇ ਹੀ ਹੱਥ ਰੱਖ ਦਿੱਤਾ। ਪਰ ਜ਼ਿਆਦਾ ਪ੍ਰਚਲਿਤ ਇਹੀ ਹੈ ਕਿ ਭੀਖਣ ਸ਼ਾਹ ਪਟਨੇ ਗਿਆ ਸੀ। ਭੀਖਣ ਸ਼ਾਹ ਬਾਰੇ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਭੀਖਣ ਸ਼ਾਹ ਪਿੰਡ ਸਿਆਣਾ ਸਜਦਾ ਪਿਹੋਵੇ ਤੋਂ ਪੰਜ ਕਿਲੋਮੀਟਰ ਪੱਛਮ ਵੱਲ ਦਾ ਰਹਿਣ ਵਾਲਾ ਸੀ। ਉਹ ਸਤੰਬਰ ਸੋਲਾਂ ਸੌ ਸੱਤਰ ਈਸਵੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਲਖਨੌਰ ਵਿਖੇ ਮਿਲਿਆ। ਭੀਖਣ ਸ਼ਾਹ ਨੇ ਆਪਣੀ ਉਮਰ ਦਾ ਜ਼ਿਆਦਾ ਹਿੱਸਾ ਠਸਕਾ, ਜ਼ਿਲ੍ਹਾ ਕੁਰੂਕਸ਼ੇਤਰ ਦੇ ਵਿੱਚ ਗੁਜ਼ਾਰਿਆ। ਉੱਥੇ ਹੀ ਉਸ ਦੀ ਕਬਰ ਬਣੀ ਹੋਈ ਹੈ। ਸ੍ਰੀ ਗੁਰੂ ਤੇਗ ਬਹਾਦਰ ਸਿਮਰਤੀ ਗ੍ਰੰਥ, ਸੰਪਾਦਕ ਪ੍ਰਿਥੀਪਾਲ ਸਿੰਘ ਕਪੂਰ ਵਿੱਚ ਭਾਈ ਸ਼ਮਸ਼ੇਰ ਸਿੰਘ ਅਸ਼ੋਕ ਦੇ ਲਿਖੇ ਇੱਕ ਲੇਖ ਦੇ ਵਿੱਚ ਭੀਖਣ ਸ਼ਾਹ ਦਾ ਨਾਂ ਸੱਯਦ ਸ਼ਾਹ ਮੀਰਾ ਭੀਖ ਲਿਖਿਆ ਹੈ ਅਤੇ ਇਸ ਨੂੰ ਕਵੀ ਦੱਸਿਆ ਹੈ। ਉਸ ਦੀ ਕਵਿਤਾ ਦਾ ਜੋ ਨਮੂਨਾ ਉਧਾਰਿਤ ਕੀਤਾ ਹੈ, ਉਹ ਇਹ ਹੈ: ਭੀਖ ਬਾਤ ਅਗੰਮ ਕੀ, ਕਹਿਨ ਸੁਣਨ ਕੀ ਨਾ। ਜੋ ਜਾਣੈ ਸੋ ਕਹੇ ਨਾ, ਕਹੇ ਸੋ ਜਾਣੈ ਨਾ। ਦਾਲ ਜਾਲ ਕੋਈ ਕਹੈ, ਰੇ ਰਾਰਾ ਕਹੈ ਕੋਏ। ਭੀਖ ਭੁਲਾਏ ਭੇਖ ਸਭ, ਨਿਆਰੇ ਨਿਆਰੇ ਹੋਏ। ਅਸ਼ੋਕ ਅਨੁਸਾਰ ਸ਼ਾਹ ਪੀਰਾ ਸ਼ਾਹ ਮੀਰਾ ਭੀਖ ਦਾ ਜਨਮ ਸੱਯਦ ਮੁਹੰਮਦ ਯੂਸਫ ਦੇ ਘਰ ਪਿੰਡ ਸਿਆਣਾ ਸਜਦਾ ਦੇ ਸਥਾਨ ਬੀਬੀ ਮਲਕਾ ਦੇ ਪੇਟੋਂ ਸੋਲਾਂ ਸੌ ਸੈਂਤੀ ਈਸਵੀ ਵਿੱਚ ਅਤੇ ਦੇਹਾਂਤ ਸਤਾਰਾਂ ਸੌ ਇੱਕੀ ਈਸਵੀ ਵਿੱਚ ਚੁਰਾਸੀ ਵਰ੍ਹਿਆਂ ਦੀ ਉਮਰ ਹੋਣ ਤੇ ਘੜਾਮ ਵਿਖੇ ਹੋਇਆ। ਛੋਟੇ ਹੁੰਦਿਆਂ ਹੀ ਇਸ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਸਿੱਖ ਰੈਫਰੈਂਸ ਬੁੱਕ ਅਨੁਸਾਰ ਸ਼ਾਹ ਭੀਖ ਸਭ ਤੋਂ ਪਹਿਲਾਂ ਉਸਤਾਦ ਅਖਨੂਦ ਫਰੀਦ ਦੇ ਸ਼ਾਗਿਰਦ ਬਣੇ। ਸ਼ਮਸ਼ੇਰ ਸਿੰਘ ਅਸ਼ੋਕ ਸ਼ਾਹ ਮੀਰਾ ਭੀਖ ਦੀ ਕਵਿਤਾ ਦਾ ਇੱਕ ਹੋਰ ਨਮੂਨਾ। ਸਭ ਅਛਰ ਕੇ ਖੋਜ ਕੈ ਬੂਝੋ ਅਲਿਫ ਨਿਦਾਨ। ਧੰਨ ਮਾਲੀ ਅਰ ਵਾਹਿਗੁਰੂ ਜਿਨ ਜਹ ਦੀਨੋ ਗਿਆਨ। ਏਕੋ ਆਤਮ ਗਿਆਨ ਕੀ ਸਭ ਮੈ ਹੈ ਭਰਪੂਰ। ਗੁਰੂ ਮਾਲੀ ਸੋ ਔਰ ਨਹ ਜਹ ਪਗ ਭੀਖਾ ਧੂਰ। ਆਦੇਸ਼ ਹੈ ਗੁਰੂ ਆਦਿ ਕੋ ਜਾ ਕੋ ਮਾਲੀ ਨਾਮ। ਪੁੰਨ ਜੋ ਗੁਰੂ ਹੈ ਜਗਤ ਮੈਂ ਸਭ ਕੈ ਭੀਖ ਸਲਾਮ। ਸੱਯਦ ਸ਼ਾਹ ਮੀਰਾ ਭੀਖ ਦਾ ਭੀਖ ਜਾਂ ਭੀਖਣ ਸ਼ਾਹ ਜਾਂ ਭੀਖ ਸਾਰੇ ਨਾਂ ਇੱਕੋ ਵਿਅਕਤੀ ਦੇ ਹਨ। ਦੂਜੇ ਲਫ਼ਜ਼ਾਂ ਵਿੱਚ ਸ਼ਾਹ ਭੀਖ ਨੂੰ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ, ਪਰ ਪਰਮੇਸ਼ਰ ਸਿੰਘ ਅਸ਼ੋਕ ਨੇ ਆਪਣੇ ਲੇਖ ਵਿੱਚ ਪਹਿਲੀ ਵਾਰ ਭੀਖਣ ਸ਼ਾਹ ਦੀ ਕਵਿਤਾ ਉਧਾਰਤ ਕੀਤੀ ਹੈ। ਇਹ ਵੀ ਹੋ ਸਕਦਾ ਹੈ ਕਿ ਸ਼ਮਸ਼ੇਰ ਸਿੰਘ ਅਸ਼ੋਕ ਨੇ ਜੋ ਨਾਂ ਸੱਯਦ ਸ਼ਾਹ ਮੀਰਾ ਭੀਖ ਲਿਖਿਆ ਹੈ, ਸ਼ਾਇਦ ਕੋਈ ਹੋਰ ਵਿਅਕਤੀ ਹੋਵੇ ਜਿਸਦੀ ਕਵਿਤਾ ਦੇ ਨਮੂਨੇ ਦਿੱਤੇ ਗਏ ਹਨ। ਭੀਖਣ ਸ਼ਾਹ ਦੇ ਕਾਵਿ ਰੂਪ ਬਾਰੇ ਵਧੇਰੇ ਖੋਜ ਦੀ ਲੋੜ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹਾਂ ਬਾਰੇ ਵਿਚਾਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਮ ਤੌਰ ਤੇ ਤਿੰਨ ਵਿਆਹ ਮੰਨੇ ਜਾਂਦੇ ਹਨ। ਜਿਹੜੇ ਲਿਖਾਰੀ ਏਕਾ ਨਾਰੀ ਜਤੀ ਹੋਵੇ ਉਪਦੇਸ਼ ਉਪਦੇਸ਼ ਦਾ ਹਵਾਲਾ ਦੇ ਕੇ ਗੁਰੂ ਸਾਹਿਬ ਦੇ ਇੱਕੋ ਵਿਆਹ ਦੀ ਗੱਲ ਕਰਦੇ ਹਨ, ਉਹ ਗੁਰੂ ਕਾਲ ਦੇ ਇਤਿਹਾਸ ਤੋਂ ਜਾਣੂ ਨਹੀਂ ਜਾਪਦੇ। ਸਿੱਖ ਗੁਰੂ ਸਾਹਿਬਾਨ। ਸਿੱਖ ਗੁਰੂ ਸਾਹਿਬਾਨ ਨੇ ਸੰਗਤ ਨੂੰ ਸਭ ਤੋਂ ਉੱਤਮ ਮੰਨਿਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਾਰਨਾ ਸੀ ਕਿ ਗੁਰੂ ਵੀਹ ਵਿਸਵੇ ਅਤੇ ਸੰਗਤ ਇੱਕੀ ਵਿਸਵੇ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਰਿਸ਼ਤਾ ਹੋਇਆ ਸੀ, ਚੰਦੂ ਸ਼ਾਹ ਦੇ ਪੁਰੋਹਿਤ ਰਿਸ਼ਤਾ ਪੱਕਾ ਕਰ ਗਏ ਤਾਂ ਚੰਦੂ ਨੇ ਕਿਹਾ, ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਜਦੋਂ ਸੰਗਤ ਨੇ ਇਹ ਗੱਲ ਸੁਣੀ ਤਾਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਚੰਦੂ ਹੰਕਾਰੀ ਹੈ।
ਅਤੇ ਗੁਰੂ ਨਿੰਦਕ ਹੈ, ਉਸ ਦਾ ਰਿਸ਼ਤਾ ਨਹੀਂ ਲੈਣਾ ਚਾਹੀਦਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤ ਦਾ ਹੁਕਮ ਸਿਰ ਮੱਥੇ ਮੰਨਿਆ ਅਤੇ ਰਿਸ਼ਤਾ ਮੋੜ ਦਿੱਤਾ। ਗੁਰੂ ਸਾਹਿਬਾਨ ਦੇ ਵਿਆਹ ਦੀ ਮਰਿਆਦਾ ਆਮ ਲੋਕਾਂ ਨਾਲੋਂ ਵਿਲੱਖਣ ਸੀ। ਗੁਰੂ ਘਰ ਵਿੱਚ ਪੁਰਾਤਨ ਰੀਤੀ ਰਿਵਾਜ ਮੁਤਾਬਕ ਬਹੁ ਵਿਆਹ ਕਰਵਾਉਣ ਦਾ ਕੋਈ ਸੰਕਲਪ ਨਹੀਂ ਸੀ। ਸੰਗਤਾਂ ਅਤੇ ਸਿੱਖਾਂ ਦੀ ਭਾਵਨਾਵਾਂ ਨੂੰ ਪਾਲਣਾ ਕਰਦੇ ਹੋਏ ਗੁਰੂ ਸਾਹਿਬਾਨ ਨੂੰ ਇੱਕ ਤੋਂ ਵੱਧ ਵਿਆਹ ਕਰਵਾਉਣੇ ਪਏ, ਕਿਉਂਕਿ ਗੁਰੂ ਸਾਹਿਬਾਨ ਸੰਗਤ ਨੂੰ ਬਹੁਤ ਤਰਜੀਹ ਦਿੰਦੇ ਸਨ। ਇਸ ਪਰੰਪਰਾ ਨੂੰ ਸਪਸ਼ਟ ਕਰਨ ਦੇ ਲਈ ਮਾਤਾ ਸਾਹਿਬ ਕੌਰ, ਜੋ ਖਾਲਸੇ ਦੀ ਮਾਤਾ ਬਣੀ, ਦੀ ਮਿਸਾਲ ਬੜੀ ਢੁਕਵੀਂ ਹੈ। ਮਾਤਾ ਸਾਹਿਬ ਕੌਰ ਦੇ ਪਿਤਾ ਭਾਈ ਰਾਮਾ ਜੀ ਬਸੀ ਗੋਤ ਦੇ ਖੱਤਰੀ, ਰੋਹਤਾਸ, ਜ਼ਿਲ੍ਹਾ ਜੇਹਲਮ, ਪੱਛਮੀ ਪੰਜਾਬ, ਪਾਕਿਸਤਾਨ ਦੇ ਰਹਿਣ ਵਾਲੇ ਸਨ। ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੜੇ ਸ਼ਰਧਾਵਾਨ ਸਿੱਖ ਸਨ। ਜਦੋਂ ਸਾਹਿਬ ਕੌਰ ਜਵਾਨ ਹੋਈ ਤਾਂ ਭਾਈ ਰਾਮਾ ਜੀ ਨੇ ਆਪਣੀ ਬੇਟੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੜ ਲਾਉਣ ਦਾ ਨਿਸ਼ਚਾ ਕਰ ਲਿਆ। ਇਸ ਤਰ੍ਹਾਂ ਕਰਨ ਨਾਲ ਗੁਰੂ ਸਾਹਿਬ ਦੇ ਪਰਿਵਾਰ ਨਾਲ ਸੰਬੰਧ ਪੱਕੇ ਹੁੰਦੇ ਸਨ, ਸ਼ਰਧਾ ਪੂਰੀ ਹੁੰਦੀ ਸੀ। ਸਾਰੇ ਪਰਿਵਾਰ ਦੇ ਵਿੱਚ ਸਲਾਹ ਕਰਕੇ ਤੇ ਬੱਚੀ ਕੋਲੋਂ ਪੁੱਛ ਕੇ ਸਾਰਾ ਪਰਿਵਾਰ ਸ੍ਰੀ ਅਨੰਦਪੁਰ ਸਾਹਿਬ ਆਇਆ ਅਤੇ ਆਪਣਾ ਇਰਾਦਾ ਸੰਗਤ ਵਿੱਚ ਪ੍ਰਗਟ ਕੀਤਾ। ਭਾਈ ਰਾਮਾ ਜੀ ਨੇ ਗਲ ਦੇ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਦੇ ਨਾਲ ਰਿਸ਼ਤੇ ਦੀ ਗੱਲ ਤੋਰੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਮੈਂ ਹੋਰ ਵਿਆਹ ਨਾ ਕਰਵਾਉਣ ਦਾ ਸੰਕਲਪ ਕੀਤਾ ਹੈ, ਸੋ ਮੈਂ ਹੁਣ ਸਾਹਿਬ ਦੇਵਾ ਨਾਲ ਸ਼ਾਦੀ ਨਹੀਂ ਕਰ ਸਕਦਾ। ਇਹ ਸੁਣ ਕੇ ਸੰਗਤ ਬੜੀ ਦੁਖੀ ਹੋਈ ਅਤੇ ਸੰਗਤ ਨੇ ਫਿਰ ਬੇਨਤੀ ਕੀਤੀ, ਗਰੀਬ ਨਿਵਾਜ, ਆਪ ਦਾ ਪ੍ਰਣ ਅਟੱਲ ਹੈ। ਸੰਗਤ ਦੀ ਲਾਜ ਰੱਖ ਕੇ ਇਸ ਬੱਚੀ ਨੂੰ ਸ਼ਰਨ ਲਾਓ। ਜ਼ੋਰ ਦੇਣ ਉੱਤੇ ਭਾਈ ਰਾਮਾ ਜੀ ਅਤੇ ਰੋਹਤਾਸ ਦੀ ਸੰਗਤ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬ ਨੇ ਕਿਹਾ, ਭਾਈ ਰਾਮਾ ਜੀ ਦੀ ਬੇਟੀ ਨੂੰ ਗੁਰੂ ਮਹਿਲਾਂ ਵਿੱਚ ਕੁਆਰਾ ਡੋਲਾ ਬਣ ਕੇ ਰਹਿਣਾ ਪਵੇਗਾ। ਕਾਫੀ ਸਮਾਂ ਬਾਅਦ ਵਿੱਚ ਸਾਹਿਬ ਕੌਰ ਦੀ ਜਾਚਨਾ ਤੇ ਕਿ ਉਸ ਦਾ ਉਸ ਨੂੰ ਪੁੱਤਰ ਚਾਹੀਦਾ ਹੈ, ਤਾਂ ਉਸ ਨੂੰ ਖਾਲਸੇ ਦੀ ਮਾਂ ਬਣਾ ਦਿੱਤਾ ਗਿਆ। ਇਤਿਹਾਸ ਵਿੱਚ ਪਹਿਲਾਂ ਵੀ ਜ਼ਿਕਰ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤ ਦੇ ਕਹਿਣ ਤੇ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜਦਿਆਂ ਅਤੇ ਸੰਗਤ ਵਿੱਚ ਕਿਹਾ, ਮੈਂ ਸ੍ਰੀ ਗੁਰੂ ਹਰਗੋਬਿੰਦ ਜੀ ਵਾਸਤੇ ਕਿਸੇ ਗਰੀਬ ਸਿੱਖ ਦੀ ਲੜਕੀ ਲੈਣਾ ਪਸੰਦ ਕਰਾਂਗਾ।
ਉਸ ਸਮੇਂ ਡੱਲੇ ਨਿਵਾਸੀ ਨਰਾਇਣ ਦਾਸ ਨੇ, ਜੋ ਭਾਈ ਪਾਰੋ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਸਿੱਧ ਸਿੱਖ ਦੀ ਔਲਾਦ ਦੇ ਵਿੱਚੋਂ ਸੀ, ਆਪਣੀ ਲੜਕੀ ਦਾ ਰਿਸ਼ਤਾ ਦੇਣ ਦੇ ਲਈ ਬੇਨਤੀ ਕੀਤੀ, ਜੋ ਗੁਰੂ ਸਾਹਿਬ ਨੂੰ ਮਨਜ਼ੂਰ ਕਰ ਲਈ। ਇਹ ਗੱਲ ਸੁਣ ਕੇ ਨਰਾਇਣ ਦਾਸ ਨੇ ਸ੍ਰੀ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਅਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਮਸਤਕ ਤੇ ਟਿੱਕਾ ਲਾ ਕੇ ਸਗਾਈ ਦੀ ਰਸਮ ਕਰ ਦਿੱਤੀ। ਇਸ ਤੋਂ ਪਿੱਛੋਂ ਇੱਕ ਹੋਰ ਸਿੱਖ ਹਰੀ ਚੰਦ ਖੱਤਰੀ, ਜੋ ਬਾਬਾ ਬਕਾਲੇ ਦਾ ਰਹਿਣ ਵਾਲਾ ਸੀ, ਉਸਨੇ ਵੀ ਮਨ ਵਿੱਚ ਸੰਕਲਪ ਧਾਰਦਿਆਂ ਉੱਠ ਕੇ ਬੇਨਤੀ ਕੀਤੀ ਕਿ ਮੇਰੀ ਲੜਕੀ ਨਾਨਕੀ ਦਾ ਰਿਸ਼ਤਾ ਵੀ ਮਨਜ਼ੂਰ ਕਰ ਲਵੋ। ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਦੋ ਸਗਾਈਆਂ ਕੀਤੀਆਂ। ਇਸ ਦਾ ਵੱਡਾ ਕਾਰਨ ਸੰਗਤ ਦਾ ਸਨਮਾਨ ਅਤੇ ਪਿਆਰੇ ਸਿੱਖਾਂ ਦੀ ਭਾਵਨਾ ਦਾ ਪਾਲਣ ਕਰਨਾ ਸੀ। ਸੰਗਤ ਨੂੰ ਓਨਾ ਉੱਚਾ ਮੰਨਦੇ ਹੋਏ ਉਹਨਾਂ ਨੇ ਚੰਦੂ ਦਾ ਰਿਸ਼ਤਾ ਮੋੜਨ ਵੇਲੇ ਆਦੇਸ਼ ਦਿੱਤਾ ਸੀ ਕਿ ਗੁਰੂ ਘਰ ਵਾਸਤੇ ਗੁਰੂ ਘਰ ਨਾਲ ਜੁੜੇ ਪਰਿਵਾਰ ਅਤੇ ਗੁਰਮਤਿ ਦੇ ਅਨੁਸਾਰੀ ਸਿੱਖ ਦੀ ਹੀ ਲੜਕੀ ਚਾਹੀਦੀ ਹੈ। ਇਸ ਤਰ੍ਹਾਂ ਸ੍ਰੀ ਹਰਗੋਬਿੰਦ ਜੀ ਦੇ ਦੋ ਵਿਆਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਆਗਿਆ ਨਾਲ ਹੀ ਹੋਏ। ਗੁਰੂ ਸਾਹਿਬ ਦਾ ਫਰਮਾਨ ਹੈ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ।